ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਨੇ ਬਾਈ?
ਵਧੀਆ ਵਧੀਆ ਵੀਰੇ, ਤੁਸੀਂ ਦੱਸੋ?
ਬਾਈ, ਨਾਂ ਦੱਸ ਦਿਓ ਪਹਿਲਾਂ ਆਪਣਾ।
ਪਹਿਲਾਂ ਮੇਰਾ ਨਾਮ ਮਨਪ੍ਰੀਤ ਸਿੰਘ, ਮੈਂ ਤੇਰੀ ਉਹ ਟਰੈਕਟਰ ਸੁਨਾਮ ਦੇ ਵਿੱਚ ਡੀਲਰਸ਼ਿਪ ਦੇ ਉੱਪਰ ਅਹ, ਕੰਮ ਕਰਦਾ ਹਾਂ।
ਠੀਕ ਹੈ ਬਾਈ। ਠੀਕ ਹੈ ਬਾਈ ਜੀ। ਠੀਕ ਹੈ ਬਾਈ।
ਤੇ ਅੱਜ ਆਪਣੇ ਲਵੇ ਆਇਆ ਹੈਗਾ Farmtrac ਪੰਤਾਲੀ।
Farmtrac ਪੰਤਾਲੀ ਬਾਈ।
ਹਾਂ, ਪਹਿਲਾਂ ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਠੀਕ ਹੈ। ਠੀਕ ਹੈ ਬਾਈ ਜੀ।
ਤੇ ਇੱਕ ਖੁਸ਼ਖਬਰੀ ਹੈ ਵੀਰੇ, ਇਹ ਟਰੈਕਟਰ ਜਿਹੜਾ ਹੈਗਾ ਸੀ ਸੱਤ ਲੱਖ ਪੰਜਾਹ ਹਜ਼ਾਰ ਦੀ ਕੀਮਤ ਦੇ ਵਿੱਚ ਆਪਣੇ ਲਵੇ ਅਵੇਲੇਬਲ ਸੀਗਾ।
ਪਹਿਲਾਂ ਸੀ ਬਾਈ ਇਹ?
ਹਾਂ, ਪਹਿਲਾਂ ਸੀਗਾ, ਤੇ ਹੁਣ ਇਹ ਟਰੈਕਟਰ ਆਪਾਂ ਨੂੰ ਆਪਾਂ ਨੂੰ ਸਾਢੇ ਛੇ ਲੱਖ ਰੁਪਏ ਦੇ ਵਿੱਚ ਮਿਲ ਰਿਹਾ ਇਕੱਤੀ ਮਾਰਚ ਤੱਕ।
ਹਾਂਜੀ। ਪਹਿਲਾਂ ਸੀ ਸਾਢੇ ਸੱਤ ਲੱਖ ਦਾ ਬਾਈ।
ਹਾਂ, ਪਹਿਲਾਂ ਸਾਢੇ ਸੱਤ ਲੱਖ ਦਾ ਸੀ, ਇੱਕ ਲੱਖ ਰੁਪਏ ਦਾ ਭਾਰੀ ਡਿਸਕਾਊਂਟ ਕੰਪਨੀ ਦੇ ਰਹੀ ਹੈ।
ਹੁਣ ਕਿਉਂ ਹੈਗਾ ਇਹ? ਭਾਰੀ ਬਾਈ, ਪੂਰਾ ਇੱਕ ਲੱਖ ਦਾ ਬਾਈ।
ਪੂਰਾ ਇੱਕ ਲੱਖ ਦਾ ਡਿਸਕਾਊਂਟ ਦੇ ਰਹੀ ਹੈ।
ਰੇਟ ਉਹੀ ਆ ਬਾਈ?
ਟਰੈਕਟਰ ਉਹੀ ਹੈਗਾ, ਵਿੱਚ ਸਲੈਂਸਰ ਵਾਲੀ ਡਿਮਾਂਡ ਸੀ, ਵਿੱਚ ਸਲੈਂਸਰ ਹੈ, ਵਿੱਚ ਏਅਰ ਕਲੀਨਰ ਹੈ ਤੇ ਕਲਾਸਿਕ ਸਮਾਰਟ ਦੇ ਵਿੱਚ ਹੈ, ਐਲਈਡੀ ਲਾਈਟਾਂ ਦੇ ਵਿੱਚ।
ਠੀਕ ਆ ਬਾਈ। ਠੀਕ ਆ ਬਾਈ ਜੀ। ਠੀਕ ਆ ਬਾਈ ਜੀ। ਐਲਈਡੀ ਲਾਈਟਾਂ ਨੇ ਬਾਈ ਜੀ।
ਹਾਂ, ਜਿਹੜੇ ਮਾਡਲ ਆਪਣੇ ਫਾਰਮ ਟਰੈਕ ਦੇ ਨੇ, ਸਾਰਿਆਂ ਦੇ ਵਿੱਚ ਇਹ ਲਾਈਟਾਂ ਮਿਲਦੀਆਂ ਨੇ।
ਠੀਕ ਆ ਬਾਈ ਜੀ। ਬੰਪਰ ਵੇਟ ਕਿੰਨਾ ਬਾਈ ਦਾ?
ਬੰਪਰ weight ਪਚਾਸੀ ਕਿਲੋ ਹੈ ਤੇ ਪੂਰਾ ਹੈਵੀ ਬੰਪਰ ਲੱਗਿਆ ਹੋਇਆ, ਸਪੋਰਟ ਵਾਸਤੇ ਗ੍ਰਿਲ ਵਧੀਆ ਬਣਾਈ ਹੋਈ ਹੈ।
ਪਚਾਸੀ ਕਿਲੋ ਬਾਈ ਜੀ। ਠੀਕ ਆ ਬਾਈ ਜੀ। ਠੀਕ ਆ ਬਾਈ ਜੀ। ਫਿਨਿਸ਼ਿੰਗ ਵਧੀਆ ਹੋਈ ਹੈ ਪੂਰੀ ਹਨਾ ਬਾਈ?
ਹਾਂਜੀ ਹਾਂਜੀ ਤੇ ਇੱਕ ਆਪਣਾ ਹੈਗਾ ਫਰੰਟ ਐਕਸਲ।
ਠੀਕ ਆ ਬਾਈ ਜੀ। ਫਰੰਟ ਐਕਸਲ ਬਾਈ ਜੀ।
ਹਾਂਜੀ, ਇਹ ਪਾਵਰ ਸਟੀਅਰਿੰਗ ਦੇ ਵਿੱਚ ਮਿਲੂਗਾ, ਦੋਨੇ ਪਾਸੇ ਇਹਦੇ ਵਿੱਚ ਜੈਕ ਲੱਗਿਆ ਹੋਊਗਾ।
ਠੀਕ ਆ ਬਾਈ। ਠੀਕ ਆ ਬਾਈ ਜੀ।
ਤੇ ਦੇਖ ਸਕਦੇ ਆਪਾਂ ਪਰਲੇ ਪਾਸੇ ਵੀ ਲੱਗਿਆ ਹੋਊ।
ਪਰਲੇ ਪਾਸੇ ਬਾਈ।
ਹਾਂ, ਕਈ ਟਰੈਕਟਰਾਂ ਦੇ ਵਿੱਚ ਇਹ ਹੈਗਾ ਕਿ ਇੱਕ ਪਾਸੇ ਜੈਕ ਲੱਗਿਆ ਹੁੰਦਾ, ਇਹਦੇ ਵਿੱਚ ਦੋਨੇ ਪਾਸੇ ਦੋਨੇ ਪਾਸੇ ਜੈਕ ਲੱਗਿਆ ਹੋਊਗਾ।
ਇੱਕ ਪਾਸੇ ਹੁੰਦਾ ਬਾਈ ਜੀ। ਇਹਦੇ ਇੱਧਰਲੀ ਸਾਈਡ ਵੀ ਹੈਗਾ ਬਾਈ ਤੇ ਆਪਣਾ ਹਰੀ ਇੱਧਰਲੀ ਸਾਈਡ ਵੀ ਹੈਗਾ।
ਹਾਂਜੀ ਹਾਂਜੀ ਤੇ ਸਭ ਤੋਂ ਤੇ ਇੱਕ ਮਾਈਕੋ ਪੰਪ ਦੇ ਵਿੱਚ ਇਹ ਟਰੈਕਟਰ ਆ, ਸੀਆਰਡੀਆਈ ਦੇ ਵਿੱਚ ਨਹੀਂ ਹੈਗਾ।
ਠੀਕ ਆ ਬਾਈ। ਠੀਕ ਆ ਬਾਈ ਜੀ।
ਕਿਸਾਨ ਵੀਰਾਂ ਨੂੰ ਇਹ ਉਲਝਣ ਹੁੰਦੀ ਹੈ ਵੀ ਸੀਆਰਡੀ ਦੇ ਵਿੱਚ ਹੋਊਗਾ। ਪੰਜਾਹ ਹਾਰਸ ਪਾਵਰ ਦਾ ਮਾਈਕੋ ਪੰਪ ਦੇ ਵਿੱਚ ਟਰੈਕਟਰ ਹੈ ਇਹ।
ਠੀਕ ਆ ਬਾਈ ਜੀ।
ਆਮ ਮਿਸਤਰੀ ਜਿਹੜਾ ਵੀ ਮਰਜ਼ੀ ਇਹਦਾ ਕੰਮ ਕਰ ਸਕਦਾ। ਤੇ ਤੁਸੀਂ ਟਰੈਕਟਰ ਦਿਖਾ ਦਿਓ, ਪੂਰਾ ਵਧੀਆ ਸੈਂਟਰ ਗੇਅਰ ਦੇ ਵਿੱਚ ਟਰੈਕਟਰ ਹੈ।
ਠੀਕ ਆ ਬਾਈ ਜੀ। ਦੇਖਣ ਨੂੰ ਪਸੰਦ ਵਾਲੀ ਚੀਜ਼ ਹੈ ਨਾ ਬਾਈ, ਦੇਖਣ ਨੂੰ ਸੋਹਣਾ ਲੱਗਦਾ।
ਹਾਂਜੀ ਹਾਂਜੀ ਸਰਦਾਰੀ ਟਰੈਕਟਰ ਹੈ।
ਠੀਕ ਆ ਬਾਈ ਜੀ।
ਤੇ ਬਾਕੀ ਪਿਛਲੇ ਟਾਇਰ ਜਿਹੜੇ ਹੈਗੇ ਨੇ ਚੌਦਾਂ ਦੇ ਇਹਦੇ ਵਿੱਚ ਆਉਂਦੇ ਨੇ, ਚੌਦਾਂ ਦੇ ਟਾਇਰ ਆਉਂਦੇ ਨੇ ਟਰੈਕਟਰ ਦੇ ਵਿੱਚ, ਮੂਹਰੇ ਸੱਤ ਪੰਜਾਹ ਸੋਲਾਂ ਦੇ ਹੁੰਦੇ ਨੇ।
ਮਾਰ ਜੀ। ਠੀਕ ਆ ਬਾਈ ਜੀ। ਠੀਕ ਆ। ਠੀਕ ਆ ਬਾਈ ਜੀ। ਬਹੁਤ ਜੀ, ਗੁੱਡੀਅਰ ਦੇ ਟਾਇਰ ਨੇ ਹਨਾ ਬਾਈ?
ਗੁੱਡੀਅਰ ਦੇ ਟਾਇਰ ਅਪੋਲੋ ਦੇ ਵੀ ਮਿਲ ਜਾਣਗੇ ਆਪਾਂ ਨੂੰ। ਹਾਂ, ਉਹ ਜਿਹੜੀ ਕਿਸਾਨ ਦੀ ਡਿਮਾਂਡ ਹੁੰਦੀ ਹੈ।
ਅਪੋਲੋ ਹੀ ਮਿਲ ਜਾਣਗੇ। ਕਿਸਾਨ ਦੀ ਡਿਮਾਂਡ ਹੈ ਜੀ ਬਾਈ। ਠੀਕ ਆ ਬਾਈ।
ਹਾਂ, ਬਾਕੀ ਤੇ ਟਰੈਕਟਰ ਬਹੁਤ ਸੋਹਣਾ ਟਰੈਕਟਰ ਕੰਪਨੀ ਨੇ ਬਣਾਇਆ ਹੋਇਆ।
ਤੇ ਜਿਵੇਂ ਆ ਲਿਖਿਆ ਹੈ ਪੰਜ ਸਾਲ ਦੀ ਗਾਰੰਟੀ ਬਾਈ ਇਹਦੇ ਬਾਰੇ ਚਾਹਣਾ ਕਾਹਦੀ ਕਾਹਦੀ ਆ ਬਾਈ ਇਹ?
ਪੰਜ ਸਾਲ ਦੀ ਇਹਦੇ ਵਿੱਚ ਵਾਰੰਟੀ ਮਿਲਦੀ ਹੈਗੀ ਉਹ ਇੰਜਨ, ਗੇਅਰ ਤੇ ਲਿਫਟ ਦੀ।
ਲਿਫਟ ਦੀ ਬਾਈ ਜੀ।
ਹਾਂਜੀ ਹਾਂ, ਬਾਕੀ ਜਿਹੜੀਆਂ ਆਪਾਂ ਆਈਟਮਾਂ ਦੂਜੀ ਕੰਪਨੀ ਤੋਂ ਖਰੀਦਦੇ ਆਂਗੇ, ਉਹ ਇੱਕ ਸਾਲ ਦੀ ਵਾਰੰਟੀ ਦਿੰਦੇ ਨੇ, ਮਤਲਬ ਉਹਨਾਂ ਦੀ ਜਿਹੜੀ ਉਹ ਹੁੰਦੀ ਹੈਗੀ, ਕਹਿਣ ਦਾ ਭਾਵ ਜਿਹੜੀ ਕੈਟਾਗਰੀ ਹੁੰਦੀ ਆ।
ਇੰਜਨ, ਗੇਅਰ ਤੇ ਲਿਫਟ ਦੀ ਪੰਜ ਸਾਲ ਦੀ ਗਾਰੰਟੀ ਹੈ। ਠੀਕ ਆ ਬਾਈ। ਠੀਕ ਆ। ਠੀਕ ਆ ਬਾਈ ਜੀ।
ਤੇ ਐਡਜਸਟੇਬਲ ਮਤਲਬ ਸੀਟ ਮਿਲਦੀ ਹੈ, ਅੱਗੇ ਪਿੱਛੇ ਹੁੰਦੀ ਹੈ, ਆਰਾਮਦਾਇਕ ਸੀਟ ਹੈਗੀ, ਅੱਗੇ ਪਿੱਛੇ ਹੋ ਜਾਂਦੀ ਆ, ਐਡਜਸਟ ਕਰ ਸਕਦੇ ਹਾਂ ਆਪਾਂ।
ਐਡਜਸਟੇਬਲ ਸੀਟ ਆ ਬਾਈ। ਅੱਗੇ ਪਿੱਛੇ ਵੀ ਹੋ ਜਾਂਦੀ ਐਵੇਂ ਬਾਈ? ਠੀਕ ਆ ਬਾਈ। ਠੀਕ ਆ ਬਾਈ ਜੀ। ਵਾਹ ਜੀ ਵਾਹ।
ਤੇ ਤੇਲ ਬ੍ਰੇਕਾਂ ਦੇ ਵਿੱਚ ਇਹ ਟਰੈਕਟਰ ਤੁਹਾਨੂੰ ਮਿਲੂਗਾ।
ਤੇਲ ਬ੍ਰੇਕਾਂ ਦੇ ਵਿੱਚ ਬਾਈ।
ਹਾਂ, ਸਪੈਸ਼ਲ ਜਿਵੇਂ ਆਲੂਆਂ ਵਾਸਤੇ ਚੱਲ ਰਿਹਾ ਹੈ, ਇਹ ਆਲੂਆਂ ਵਾਸਤੇ ਆਪਾਂ ਸਾਰੇ ਕਿਸਾਨ ਵੀਰਾਂ ਵਾਸਤੇ ਹੈ।
ਠੀਕ ਆ ਬਾਈ ਜੀ। ਠੀਕ ਆ ਬਾਈ ਜੀ।
ਉਹ ਸਪੈਸ਼ਲ ਜਿਹੜਾ ਬੰਦੇ ਹੁਣ ਆਲੂਆਂ ਦਾ ਕੰਮ ਕਰਦੇ ਨੇ, ਉਹਦੇ ਵਿੱਚ ਛੋਟੇ ਟਾਇਰਾਂ ਦੀ ਡਿਮਾਂਡ ਹੁੰਦੀ ਹੈ।
ਠੀਕ ਠੀਕ ਆ ਬਾਈ।
ਇਹਦੇ ਵਿੱਚ ਹਾਂ ਚੌਦਾਂ ਦੇ ਟਾਇਰ ਕੰਪਨੀ ਪਾ ਕੇ ਦੇ ਰਹੀ ਹੈ।
ਛੋਟੇ ਟਾਇਰਾਂ ਦੀ। ਠੀਕ ਆ ਬਾਈ ਜੀ।
ਤੇ ਸਪੈਸ਼ਲੀ ਕਹਿ ਸਕਦੇ ਆਪਾਂ ਆਲੂਆਂ ਵਾਸਤੇ, ਬਾਕੀ ਹੋਰ ਵੀ ਇੰਪਲੀਮੈਂਟ ਵਧੀਆ ਚਲਾਊਗਾ।
ਵੀ ਲੈ ਕੋਈ ਵੀ ਸਕਦਾ ਬਾਈ, ਆਪਾਂ ਕੋਈ ਜ਼ਰੂਰੀ ਨਹੀਂ ਆਲੂ ਵਾਲੇ ਵਾਸਤੇ ਇਹ, ਹਰੇਕ ਕਿਸਾਨ ਵਾਸਤੇ ਆਪਾਂ ਨੂੰ।
ਹਾਂ ਹਾਂ ਜਿਹੜਾ ਮਰਜ਼ੀ ਚਲਾ ਸਕਦਾ, ਜਿਹਨੇ ਆਪਣਾ ਟਰਾਲੀ ਵਗੈਰਾ ਚਲਾਉਣਾ ਉਹ ਤੇ ਵੀ ਵਧੀਆ ਚੱਲੂਗਾ।
ਠੀਕ ਆ ਬਾਈ। ਠੀਕ ਆ ਬਾਈ। ਠੀਕ ਆ ਬਾਈ।
ਤੇ ਆਪਣੇ ਟਰੈਕਟਰ ਦਿੱਤੇ ਹੋਏ ਨੇ, ਬਹੁਤ ਵਧੀਆ ਚੱਲਦੇ ਨੇਗੇ।
ਠੀਕ ਆ ਬਾਈ। ਮਾੜਾ ਗੇਅਰਾਂ ਬਾਰੇ ਜਾਣਨਾ ਪਾ ਦਿਓ ਬਾਈ ਇਹਨਾਂ ਬਾਰੇ।
ਹਾਂ, ਗੇਅਰ ਬਾਈ ਇਹਦੇ ਆਪਾਂ ਨੂੰ ਆਮ ਫੋਰਡ ਵਾਲੇ ਗੇਅਰ ਨੇਗੇ, ਇੱਕ ਤੋਂ ਲੈ ਕੇ ਚਾਰ ਤੱਕ ਫਰੰਟ, ਤੇ ਟੂ ਸਪੀਡ ਦੇ ਵਿੱਚ ਇਹ ਟਰੈਕਟਰ ਆ।
ਠੀਕ ਆ ਬਾਈ ਜੀ। ਠੀਕ ਆ ਬਾਈ। ਠੀਕ ਆ ਬਾਈ। ਵਾਹ ਜੀ।
ਹਾਂ, ਤੇ ਟੂ ਸਪੀਡ ਦੇ ਵਿੱਚ ਟਰੈਕਟਰ ਹੈਗਾ। ਬਾਕੀ ਤੁਸੀਂ ਮਾਡਲ ਦਿਖਾਓ, ਬਹੁਤ ਸੋਹਣਾ ਮਾਡਲ ਹੈ।
ਮੈਕੋ ਦੇ ਪੰਪ ਦੇ ਵਿੱਚ ਤਿੰਨ ਸਿਲੰਡਰ ਇੰਜਣ ਹੁੰਦਾ। ਤੇ ਇੱਕ ਹੋਰ ਖਾਸ ਗੱਲ ਇਹਦੇ ਵਿੱਚ ਇਹ ਹੈਗੀ ਕਿ ਇਹਦਾ ਤੇਲ ਜਿਹੜਾ ਹੈਗਾ, ਚਾਰੇ ਤੇਲ ਇਹਦੇ ਅਲੱਗ-ਅਲੱਗ ਨੇ।
ਠੀਕ ਹੈ ਬਾਈ। ਠੀਕ ਹੈ ਬਾਈ ਜੀ।
ਆਪਣਾ ਲਿਫਟ ਤੇ ਪਿਛਲੇ ਹਿੱਸੇ ਦਾ ਅਲੱਗ ਹੈ, ਗੇਅਰ ਦਾ ਅਲੱਗ ਹੈ, ਇੰਜਣ ਦਾ ਅਲੱਗ ਹੈ ਤੇ ਸਟੀਅਰਿੰਗ ਦਾ ਅਲੱਗ ਹੈ।
ਠੀਕ ਹੈ ਬਾਈ। ਲੱਗ ਗਿਆ ਲੱਗ।
ਜੇ ਕਿਸੇ ਵੀਰ ਦਾ ਸਟੀਅਰਿੰਗ ਵਾਲਾ ਤੇਲ ਖਰਾਬ ਹੁੰਦਾ ਤਾਂ ਦੋ ਲੀਟਰ ਵੱਖਰਾ ਪਊਗਾ ਇਹਦੇ ਵਿੱਚ ਟਰੈਕਟਰ ਦੇ ਵਿੱਚ, ਉਹ ਤੁਹਾਡਾ ਕੋਈ ਨੁਕਸਾਨ ਨਹੀਂ ਹੋਊਗਾ।
ਠੀਕ ਹੈ ਬਾਈ ਜੀ। ਠੀਕ ਹੈ ਬਾਈ। ਠੀਕ ਹੈ ਬਾਈ। ਠੀਕ ਹੈ ਬਾਈ।
ਇੰਜਣ ਦਾ ਗੇਅਰ ਆਪਾਂ ਬਦਲਾਉਣੇ ਰਹਿਣੇ ਹੈਗੇ।
ਠੀਕ ਹੈ ਬਾਈ ਜੀ।
ਤੇ ਜੇ ਆਪਣਾ ਇਹ ਗੇਅਰ ਵੀ ਮਿਕਸ ਹੋ ਕੇ ਤੇਲ ਖਰਾਬ ਹੋ ਜਾਂਦਾ ਸੀਗਾ, ਤੇ ਇਹ ਤੇਲ ਵੀ ਆਪਣਾ ਅਲੱਗ-ਅਲੱਗ ਦਿੱਤਾ। ਜੇ ਕਿਸੇ ਵੀਰ ਦਾ ਨੁਕਸਾਨ ਵੀ ਹੁੰਦਾ ਤਾਂ ਉਹਨੂੰ ਵੀਹ ਲੀਟਰ ਵੱਖਰਾ ਹੀ ਪਾਉਣਾ ਪਊਗਾ।
ਠੀਕ ਹੈ। ਠੀਕ ਹੈ ਬਾਈ ਜੀ।
ਤੇ ਹਾਂ, ਸਭ ਤੋਂ ਵੱਡੀ ਖਾਸੀਅਤ ਇਹ ਟਰੈਕਟਰ ਦੇ ਵਿੱਚ ਇਹ ਹੈਗੀ।
ਤੇ ਬਾਈ ਸਰਵਿਸ ਆਪਣੀ ਹੋਊਗੀ ਹਨਾ ਬਾਈ?
ਹਾਂ, ਸਰਵਿਸ ਆਪਾਂ ਨੂੰ ਜਿੱਥੇ ਵੀ ਤੁਸੀਂ ਕਹੋਗੇ ਉੱਥੇ ਸਰਵਿਸ ਮਿਲੂਗੀ, ਦੋ ਸਟੈਪ ਦੇ ਵਿੱਚ ਵੀ ਮਿਲ ਜੂਗੀ।
ਮਿਲੂਗੀ ਬਾਈ। ਠੀਕ ਹੈ,
ਜੇ ਸ਼ੋਰੂਮ ਤੇ ਆਵੋਗੇ ਤਾਂ ਇੱਥੇ ਬਹੁਤ ਵਧੀਆ ਤੁਹਾਨੂੰ ਫੈਸਿਲਿਟੀ ਮਿਲੂਗੀ।
ਮਿਲੂਗੀ ਬਾਈ।
ਤੇ ਆਪਣੀਆਂ ਡੀਲਰਸ਼ਿਪਾਂ ਇੱਕ ਸੰਗਰੂਰ ਹੈਗੀ, ਇੱਕ ਧੂਰੀ ਹੈ ਤੇ ਇੱਕ ਆਪਣੀ ਦਿੜਬੇ ਦੇ ਵਿੱਚ ਹੈ।
ਦਿੜਬੇ ਆ ਬਾਈ, ਬ੍ਰਾਂਚ ਨੇ ਆਪਣੇ ਸਕਦੇ ਬਾਈ।
ਹਾਂਜੀ ਹਾਂ, ਬ੍ਰਾਂਚਾਂ ਨੇ ਆਪਣੀਆਂ ਤੇ ਮੇਨ ਹੈੱਡ ਆਫਿਸ ਇਹ ਹੈਗਾ ਆਪਣਾ।
ਠੀਕ ਹੈ, ਮੇਨ ਬ੍ਰਾਂਚ ਆਪਣੀ ਆਹੀ ਆ ਬਾਈ ਉਰੇ ਸੁਨਾਮ ਦੇ ਵਿੱਚ ਬਾਈ।
ਤੇ ਹਾਂ, ਤੇ ਆਪਾਂ ਨੂੰ ਸਾਰੇ ਮਾਡਲ ਅਵੇਲੇਬਲ ਮਿਲਣਗੇ, ਸੱਠ ਪਚਵੰਜਾ, ਸੱਠ ਪੰਤਾਲੀ, ਚਾਰ ਬਾਈ ਚਾਰ, ਦੋ ਬਾਈ ਦੋ ਦੇ ਵਿੱਚ ਸਾਰੀ ਜਿੰਨੀ ਵੀ ਪਾਵਰ ਚਾਹੀਦੀ ਹੈ ਤੁਹਾਨੂੰ, ਉਹ ਸਾਰੇ ਟਰੈਕਟਰ ਮਿਲਣਗੇ।
ਠੀਕ ਹੈ ਬਾਈ ਜੀ। ਠੀਕ ਹੈ ਬਾਈ। ਠੀਕ ਹੈ ਬਾਈ।
ਇੱਕ ਵਾਰੀ ਵਿਜ਼ਿਟ ਕਰਿਆ ਕਰੋ ਸ਼ੋਰੂਮ ਦੇ ਉੱਪਰ।
ਠੀਕ ਹੈ ਬਾਈ। ਇਹ ਤਾਂ ਪੰਤਾਲੀ ਆ ਬਾਈ ਜੀ, ਸੱਠ ਪਚਵੰਜਾ ਤੁਸੀਂ ਕਹਿੰਦੇ ਹੋ?
ਇਹ ਇਹ ਪੰਤਾਲੀ ਦੇ ਤੋਂ ਹੋਰ ਵੀ ਵੱਡੇ ਮਾਡਲ ਆਉਂਦੇ ਆ, ਜਿਵੇਂ ਸੱਠ ਹੋ ਗਿਆ, ਪਚਵੰਜਾ ਹੋ ਗਿਆ ਤੇ ਸੱਠ ਪੈਂਹਠ ਹੋ ਗਿਆ, ਵੱਡੇ ਮਾਡਲ ਆਉਂਦੇ ਆ ਤੇ ਉਹ ਅਵੇਲੇਬਲ ਹੁੰਦੇ ਨੇ ਆਪਣੇ ਲਵੇ।
ਹਾਂ, ਵੱਡੇ ਪਏ ਨੇ। ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ। ਵਾਹ ਜੀ ਵਾਹ।
ਤੇ ਬਾਕੀ ਜੇ ਕਿਸੇ ਵੀਰ ਨੇ ਕੋਈ ਹੋਰ ਜਾਣਕਾਰੀ ਲੈਣੀ ਹੈ ਤਾਂ ਕੰਟੈਕਟ ਕਰ ਸਕਦਾ ਹੈ।
ਇੱਕ ਗੱਲ ਹੋਰ ਦੱਸ ਦਿਓ ਬਾਈ ਜੀ, ਇਹ ਫਾਈਨੈਂਸ ਤੇ ਲੈ ਕੇ ਆ ਸਕਦਾ ਬੰਦਾ ਨਾ?
ਹਾਂ, ਫਾਈਨੈਂਸ ਜਿਹੜਾ ਮਰਜ਼ੀ ਕਰਵਾ ਸਕਦੇ ਹੋ। ਜੇ ਕਿਸੇ ਵੀਰ ਦਾ ਨਹੀਂ ਵੀ ਹੁੰਦਾ, ਆਪਾਂ ਉਹ ਵੀ ਕਰਵਾ ਕੇ ਦਿੰਨੇ ਆ।
ਠੀਕ ਹੈ ਬਾਈ। ਠੀਕ ਹੈ ਬਾਈ।
ਫਾਈਨੈਂਸ ਜਿਹੜੀ ਮਰਜ਼ੀ ਕੰਪਨੀ ਤੋਂ ਜਿੱਥੋਂ ਵੀ ਕਹੋਗੇ ਆਪਾਂ ਕਰਵਾ ਕੇ ਦੇਵਾਂਗੇ ਫਾਈਨੈਂਸ।
ਠੀਕ ਹੈ ਬਾਈ।
ਹਾਂਜੀ
ਤੇ ਘੱਟ ਤੋਂ ਘੱਟ ਡਾਊਨ ਪੇਮੈਂਟ ਦੇ ਉੱਪਰ ਰੇਟ ਦੇ ਦਾਂਗੇ ਬਾਈ Kisan.
ਹਾਂ, ਡਾਊਨ ਪੇਮੈਂਟ ਅਗਰ ਬੰਦੇ ਲਵੇ ਨਹੀਂ ਵੀ ਹੈਗੀ ਤਾਂ ਆਪਾਂ ਟਰੈਕਟਰ ਦੇ ਉੱਪਰ ਵੱਧ ਲੋਨ ਕਰਵਾ ਦਾਂਗੇ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਤੇ ਹਾਂ, ਉਹਦੇ ਵਿੱਚ ਆਪਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ ਹੈਗੀ ਅਗਰ ਡਾਊਨ ਪੇਮੈਂਟ ਵੀ ਨਹੀਂ ਹੈਗੀ।
ਠੀਕ ਹੈ ਬਾਈ। ਠੀਕ ਹੈ ਬਾਈ ਜੀ।
ਤੇ ਆਪਾਂ ਨੰਬਰ ਨੋਟ ਕਰ ਲਿਓ ਜੇ ਕਿਸੇ ਵੀਰ ਨੇ ਹੋਰ ਜਾਣਕਾਰੀ ਲੈਣੀ ਹੈ, ਨੜਿਨਵੇਂ ਇੱਕ ਸੌ ਚਾਲੀ ਦਸ ਪੰਜ ਸੌ ਪਚਵੰਜਾ।
ਤੇ ਬਾਈ ਹਾਂਜੀ। ਠੀਕ ਹੈ ਬਾਈ ਜੀ।
ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਇਹ ਤੇ ਕੰਟੈਕਟ ਕਰ ਲਿਓ।
ਕਰ ਲਿਓ ਬਾਈ ਜੀ।
ਤੇ ਬਾਕੀ ਤੁਸੀਂ ਜੇ ਹੋਰ ਜਾਣਕਾਰੀ ਲੈਣੀ ਹੈ ਤਾਂ ਆਪਾਂ ਸ਼ੋਰੂਮ ਦੇ ਉੱਪਰ ਟਰੈਕਟਰ ਖੜੇ ਹੁੰਦੇ ਨੇ, ਉਹਦੇ ਉੱਤੇ ਦੱਸ ਸਕਦੇ ਹੈਗੇ।
ਦੱਸ ਆ ਰਿਹਾ ਬਾਈ
ਤੇ ਬਾਕੀ ਤੁਸੀਂ ਦੱਸਿਓ, ਵੀਡੀਓ ਸ਼ੇਅਰ ਕਰਿਓ, ਬਾਕੀ ਸਬਸਕ੍ਰਾਈਬ ਕਰਿਓ ਚੈਨਲ ਨੂੰ, ਫੋਲੋ ਕਰਿਓ, ਸ਼ੇਅਰ ਕਰਿਓ।
ਵੀ ਕਿਵੇਂ ਲੱਗੀ ਬਾਈ। ਮਿਹਰਬਾਨੀ। ਲੋਕੇਸ਼ਨ ਬੋਲ ਲਓ ਮਾੜੀ ਜੀ ਬਾਈ।
ਹਾਂਜੀ ਬਾਈ, I T I ਦੇ ਚੌਂਕ ਦੇ ਵਿੱਚ ਇਹ ਤੇਰੀਓ ਟਰੈਕਟਰ ਆਪਣੀ ਡੀਲਰਸ਼ਿਪ, ਹਾਂ I T ਦੇ ਨਜ਼ਦੀਕ ਹੈ ਇਹ।
ਆ ਬਾਈ I T ਇੱਧਰ ਬਾਈ, ਆ I T I ਆ, ਆ ਜਮਾ ਨਜ਼ਦੀਕ ਆ ਬਾਈ।
ਹਾਂ, ਤੇ ਸਾਹਮਣੇ ਬੁੱਤ ਲੱਗਿਆ ਊਧਮ ਸਿੰਘ ਦਾ।
ਆਓ ਬਾਈ ਆਪਣਾ ਆਹ ਊਧਮ ਸਿੰਘ ਦਾ ਬੂਥ ਆ ਬਾਈ।
ਤੇ ਹਾਂ, ਸਾਹਮਣੇ ਤੁਹਾਨੂੰ ਟਰੈਕਟਰ ਖੜੇ ਮਿਲ ਜਾਣਗੇ ਇਹਦੇ ਵਿੱਚ ਫਾਰਮ ਟਰੈਕ।
ਠੀਕ ਆ ਬਾਈ। ਠੀਕ ਆ ਬਾਈ। ਤੇ ਬਾਈ ਗੱਲ ਇਹ ਗੱਲ ਮੈਂ ਗੱਲ ਪੁੱਛਣੀ ਭੁੱਲ ਗਿਆ ਬਾਈ ਜੀ, ਜਿਸਲੇ ਪੁਰਾਣਾ ਟਰੈਕਟਰ Kisan ਲੈ ਬਾਈ ਵਿੱਚ ਕਟਾਹੀ ਆ ਸਕਦਾ ਰੇ?
ਹਾਂਜੀ, ਬਹੁਤ ਵੱਡਾ ਬੋਰਡ ਲੱਗਿਆ। ਹਾਂ, ਵਿੱਚ ਕੱਟ ਲਾਂਗੇ ਵੀਰੇ, ਆਪਾਂ ਜਿਹੜਾ ਮਾਰਕੀਟ ਦੇ ਵਿੱਚ ਰੇਟ ਚੱਲਦਾ ਉਹ ਉਸ ਹਿਸਾਬ ਦੇ ਨਾਲ ਟਰੈਕਟਰ ਕੱਟ ਲੈਂਦੇ ਆ।
ਠੀਕ ਆ ਬਾਈ ਜੀ।
ਹਾਂਜੀ,
ਤੇ ਪੁਰਾਣਾ ਦੇ ਕੇ ਨਵਾਂ ਲਿਆ ਸਕਦਾ ਬੰਦਾ?
ਪੁਰਾਣਾ ਦੇ ਕੇ ਨਵਾਂ ਲੈ ਜਾ ਸਕਦਾ ਗਾ, ਆਪਾਂ ਐਕਸਚੇਂਜ ਵੀ ਕਰ ਲੈਂਦੇ ਆ।
ਠੀਕ ਆ। ਠੀਕ ਆ ਬਾਈ।
ਤੇ ਹਾਂਜੀ, ਧੰਨਵਾਦ ਜੀ।
ਚਲੋ ਮਿਹਰਬਾਨੀ ਤੁਹਾਡੀ ਬਹੁਤ ਜ਼ਿਆਦਾ ਬਾਈ, ਧੰਨਵਾਦ ਜੀ।
ਧੰਨਵਾਦ ਵੀਰੇ।